ਦਰਸ਼ਨ ਪੱਟੀ, ਦਰਸ਼ਨ ਪੱਟੀ, ਦਰਸ਼ਨ ਪੱਟੀ, ਦਰਸ਼ਨ ਪੱਟੀ, ਦਰਸ਼ਨ ਪੱਟੀ, ਦਰਸ਼ਨ ਪੱਟੀ। ਪੁਲਿਸ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ, ਪੰਜਾਬ ਪੁਲਿਸ, ਪੰਜਾਬ ਪੁਲਿਸ, ਮੁਰਦਾਬਾਦ। ਪੁਲਿਸ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ, ਦਰਸ਼ਨ ਪੱਟੀ, ਦਰਸ਼ਨ ਪੱਟੀ, ਦਰਸ਼ਨ ਦਰਸ਼ਨ ਪੱਟੀ, ਦਰਸ਼ਨ ਪੱਟੀ, ਦਰਸ਼ਨ ਪੱਟੀ।
ਹਾਏ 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 ਹਾਏ, ਮੁਰਦਾਬਾਦ ਮੁਰਦਾਬਾਦ ਮੁਰਦਾਬਾਦ, ਹਾਏ ਹਾਏ।
ਪੰਜਾਬ ਪੁਲਿਸ, ਪੰਜਾਬ ਪੁਲਿਸ, ਪੰਜਾਬ ਪੁਲਿਸ, ਪੁਲਿਸ ਪ੍ਰਸ਼ਾਸਨ। ਮੇਰਾ ਸਰਾਜ ਅਲੀ, ਪਿੰਡ ਨਾਨਕ ਨਗਰੀ ਚਹੇੜੂ।
ਕਿੱਥੇ ਰਹਿਣ ਵਾਲੇ? ਕੀ ਮਾਮਲਾ ਜਿਹੜਾ ਅੱਜ ਤੁਸੀਂ ਚੌਂਕੀ ਦੇ ਬਾਹਰ ਅ, ਧਰਨਾ ਪ੍ਰਦਰਸ਼ਨ ਕਰ ਰਹੇ, ਨਾਅਰੇਬਾਜ਼ੀ?
ਸਰ, ਮੇਰਾ ਛੋਟਾ ਭਰਾ ਸੈਫ ਅਲੀ ਤੇ ਉਹਦਾ ਦੋਸਤ ਹਿੰਮਤ ਰਾਜ, ਇਹ ਤਰੀਕੇ ਗਏ ਆ ਫਗਵਾੜੇ ਕੋਰਟ ਦੇ ਵਿੱਚ ਤੇ ਦਸ ਵਜੇ ਤੋਂ ਗਏ ਹੋਏ ਆ ਜੀ, ਸਾਨੂੰ ਪਤਾ ਨਹੀਂ ਕਿੱਥੇ ਆ ਕਿੱਥੇ ਨਹੀਂ।
ਹਾਂਜੀ। ਅੱਛਾ।
ਉਸ ਮਾਮਲੇ ਵਿੱਚ ਅਸੀਂ ਇੱਥੇ ਆਏ ਸੀਗੇ।
ਅੱਛਾ।
ਅਸੀਂ ਸਾਨੂੰ ਮਿਲਿਆ ਸੀ ਏਐਸਆਈ ਦਰਸ਼ਨ ਪੱਟੀ।
ਅੱਛਾ।
ਸਰ, ਸਾਡੇ ਨਾਲ ਇੰਨੀ ਗੱਲ ਕੀਤੀ, ਮੈਂ ਚੱਕ ਕੇ ਲਿਆਂਦੇ ਆ, ਇਹ ਨਹੀਂ ਕਿਹਾ ਵੀ ਕਿਉਂ ਲਿਆਂਦੇ ਕਿਉਂ ਨਹੀਂ, ਦੱਸਿਆ ਹੀ ਕੁਛ ਨਹੀਂ, ਬਸ ਗੱਡੀ ਲੈ ਕੇ ਤਾਂ ਚੱਲ ਗਏ ਇੱਥੋਂ।
ਅੱਛਾ, ਉਹਨਾਂ ਦੱਸਿਆ ਵੀ ਚੱਕੇ ਅਸੀਂ?
ਨਹੀਂ ਮੰਨੇ ਹੈਗੇ ਚੱਕੇ ਅਸੀਂ।
ਮਤਲਬ ਇਹ ਨਹੀਂ ਦੱਸਿਆ ਕਿਸ ਸੰਬੰਧ ਵਿੱਚ ਆ?
ਨਾ, ਇਹ ਦੱਸੇਗਾ ਸਾਡਾ ਗੱਲੇ ਨਹੀਂ ਕੀਤੀ ਸਾਨੂੰ ਕੋਈ ਉਹਨੇ।
ਜਿਸ ਤਰ੍ਹਾਂ ਦੇਖਿਆ ਉਹ ਪਹਿਲਾਂ ਵੀ ਇੱਕ ਕੇਸ ਚੱਲਦਾ ਪਿਆ ਉਹਨਾਂ ਤੇ, ਉਸ ਕੇਸ ਦੇ ਵਿੱਚ ਤਰੀਕ ਭੁਗਤਣ ਜਾ ਰਹੇ ਆ, ਤੇ ਦੂਜਾ ਕੇਸ ਤੁਹਾਨੂੰ ਪਤਾ ਨਹੀਂ ਕੀ ਆ ਉੱਤੇ ਪਾਤਾ ਕੀ ਨਹੀਂ, ਮਤਲਬ ਕੋਈ ਪਤਾ ਨਹੀਂ ਕੀ ਪਾਇਆ ਤੇ ਕੀ ਨਹੀਂ।
ਹਾਂਜੀ, ਭੁਗਤਣ ਗਏ, ਹਾਂਜੀ। ਨਾ, ਸਾਨੂੰ ਕੋਈ ਕੁਛ ਨਹੀਂ ਸਾਨੂੰ ਪਤਾ ਹੈ ਨਾ। ਨਾ, ਹਾਂ, ਧੱਕਾ ਕਰ ਰਹੇ ਸਾਨੂੰ ਪੁਲਿਸ ਕੋਰਟ ਚੱਕਿਆ ਜੀ, ਦੋਨਾਂ ਮੁੰਡੇ ਚੱਕਿਆ।
ਕੋਰਟ 'ਚੋਂ ਚੱਕ ਲਿਆ ਪੁਲਿਸ ਨੇ? ਦੋਨਾਂ ਨੂੰ ਚੱਕਿਆ? ਕੀ ਮੰਗ ਕਰਦੇ ਹੋ ਤੁਸੀਂ ਜਿਹੜਾ ਧਰਨਾ?
ਅਸੀਂ ਇਨਸਾਫ ਮੰਗਦੇ ਹਾਂ, ਸਾਡੇ ਮੁੰਡੇ ਦਿਖਾਓ ਕਿੱਥੇ, ਸਾਨੂੰ ਮਿਲਾਓ ਕਿੱਥੇ ਸਾਡੇ ਮੁੰਡੇ ਛੱਡੋ।
ਮਤਲਬ ਕਿੰਨੀ ਦੇਰ ਤੋਂ ਧਰਨਾ ਲਾ ਰਹੇ ਤੁਸੀਂ?
ਸਰ, ਅਸੀਂ ਸ਼ਾਮ ਦੇ ਬੈਠੇ ਹਾਂ, ਘੱਟੋ ਘੱਟ ਛੇ ਵਜੇ।
ਮਤਲਬ ਹਜੇ ਤੱਕ ਕੋਈ ਨਹੀਂ ਪਤਾ ਲੱਗਿਆ ਵੀ
ਕੋਈ ਬੰਦਾ ਨਹੀਂ ਆਇਆ ਪੁਲਿਸ ਦਾ, ਸਾਨੂੰ ਪੁੱਛਿਆ ਨਹੀਂ ਵੀ ਕਿਉਂ ਬੈਠੇ ਆ, ਕਿਉਂ ਨਾ, ਕੋਈ ਗੱਲਬਾਤ ਨਹੀਂ ਹੋਈ।
ਕੀ ਲੱਗ ਰਿਹਾ ਤੁਹਾਨੂੰ ਇਹਦੇ ਪਿੱਛੇ ਕੀ ਆ?
ਸਾਰੇ ਸਭ ਇਦਾਂ ਹੀ ਮਿਲੇ ਜੁਲੇ ਜਿਹੇ। ਇਹ ਗੱਲ ਹੀ ਜਿਹੜੇ ਆਪਣੇ ਭੱਟੀ ਸਾਹਿਬ, ਇਹ ਗੱਲ ਸੁਣਦਾ ਹੀ ਕਿਸੇ ਦੇ, ਇਹ ਗਰੀਬ ਬੰਦੇ ਦੀ ਗੱਲ ਹੀ ਸੁਣਦਾ ਇਹ।
ਅੱਛਾ। ਅੱਛਾ, ਕੀ ਮੰਗ ਕਰਦੇ ਹੋ ਪ੍ਰਸ਼ਾਸਨ ਕੋਲੋਂ?
ਹਾਂ, ਇਹ ਵੱਡੇ ਬੰਦੇ ਦੀ ਗੱਲ ਸੁਣਦਾ। ਅਸੀਂ ਇਨਸਾਫ ਮੰਗਦੇ ਹਾਂ, ਸਾਨੂੰ ਇਨਸਾਫ ਚਾਹੀਦਾ।
ਕੌਰ, ਨਾਨਕ ਨਗਰੀ ਵਿਲੇਜ, ਨਾਨਕ ਨਗਰੀ ਚਹੇੜੂ ਦੇ ਰਹਿਣ ਵਾਲੇ ਹਾਂ ਅਸੀਂ।
ਕਿੱਥੇ ਰਹਿਣ ਵਾਲੇ ਆ? ਕੀ ਕੀ ਹੋਇਆ ਜਿਹੜਾ ਤੁਸੀਂ ਧਰਨਾ ਲਾ ਰਹੇ ਆ ਥਾਣੇ ਦੇ ਬਾਹਰ?
ਮੇਰੇ ਬੱਚੇ, ਮੇਰਾ ਬੇਟਾ ਹੇਮੰਤ ਕੁਮਾਰ ਔਰ ਉਸ ਦਾ ਦੋਸਤ ਸੈਫ ਅਲੀ ਦੇ ਅੱਜ ਕੋਰਟ ਦੇ ਵਿੱਚ ਤਰੀਕ ਸੀ ਸ਼ੋਰੀ ਸਾਹਿਬ ਜੀ ਦੇ, ਜੱਜ ਸਾਹਿਬ ਜੀ ਦੇ, ਤੇ ਮੇਰੇ ਬੱਚੇ ਕੋਰਟ ਦੇ ਵਿੱਚ ਗਏ। ਉੱਥੋਂ ਹੀ ਇਹਨੇ ਜੱਜ ਸਾਹਿਬ ਦੇ ਅੰਦਰ ਜਾਣ ਨਹੀਂ ਦਿੱਤੇ। ਭੱਟੀ ਸਾਹਿਬ ਅਦਾਲਤ ਵਿੱਚੋਂ ਹੀ ਬੱਚਿਆਂ ਨੂੰ ਲੈ ਕੇ ਆ ਗਏ, ਬਿਨਾਂ ਮਤਲਬ, ਬਿਨਾਂ ਵਜ੍ਹਾ, ਸਾਨੂੰ ਬਿਨਾਂ ਇਨਫੋਰਮ ਕੀਤੇ ਹੋਏ।
ਹੂੰ
ਸਾਨੂੰ ਦੱਸ ਨਹੀਂ ਰਹੇ। ਹੁਣ ਵੀ ਅਸੀਂ ਇੱਥੇ ਸ਼ਾਮ ਦੇ ਹੀ ਪਹੁੰਚੇ ਹੋਏ ਆ।
ਹੂੰ
ਹੁਣ ਸਾਡੇ ਬੱਚੇ ਨਹੀਂ ਸਾਨੂੰ ਦੱਸ ਰਹੇ ਕਿੱਥੇ ਆ ਕਿੱਥੇ ਨਹੀਂ। ਭੱਟੀ ਸਾਹਿਬ ਖੁਦ ਵੀ ਨਹੀਂ ਇੱਥੇ ਆਏ। ਅਸੀਂ ਉਹਨਾਂ ਨੂੰ ਫੋਨ ਤੇ ਵੀ ਕੰਟੈਕਟ ਕੀਤਾ, ਅਜੇ ਤੱਕ ਆਏ ਨਹੀਂ। ਉਹ ਸਾਨੂੰ ਕਹਿੰਦੇ ਅਸੀਂ ਆਉਂਦੇ ਹਾਂ, ਅਜੇ ਤੱਕ ਇੱਥੇ ਪਹੁੰਚੇ ਨਹੀਂ ਹੈਗੇ।
ਕਿ ਕਿਸ ਮਾਮਲੇ 'ਚ ਪੁਲਿਸ ਨੇ ਅਰੈਸਟ ਕੀਤਾ ਸੀ ਉਹਨਾਂ ਨੂੰ?
ਇਹਨੇ ਸਾਨੂੰ ਦੱਸਿਆ ਹੀ ਨਹੀਂ ਜੀ ਕਿਸ ਮਾਮਲੇ ਦੇ ਵਿੱਚ ਸਾਡੇ ਬੱਚਿਆਂ ਨੂੰ ਲੈ ਕੇ ਆਏ ਨੇ।
ਜਦੋਂ ਪੁਲਿਸ ਨੇ ਚੱਕਿਆ ਤੁਹਾਨੂੰ ਕੋਈ ਦੱਸਿਆ ਨਹੀਂ ਵੀ ਕਿਸ?
ਨਹੀਂ ਸਰ, ਸਾਨੂੰ ਬਿਲਕੁਲ ਦੱਸਿਆ। ਬੱਚੇ ਦਾ ਅਦਾਲਤ ਵਿੱਚ ਅ, ਤਰੀਕ ਭੁਗਤਣ ਗਏ ਸੀਗੇ,
ਕਿਹੜੇ ਮਾਮਲੇ ਤਰੀਕ ਭੁਗਤਣ ਗਏ ਸੀ?
ਬਾਈ ਤੇਈ ਦੀ ਸੀ।
ਅੱਛਾ, ਉੱਥੋਂ ਉੱਥੋਂ ਅਰੈਸਟ ਕੀਤਾ ਇਹਨਾਂ ਨੂੰ?
ਹਾਂਜੀ, ਉਹਨਾਂ ਦੀ ਤਰੀਕ ਸੀਗੀ। ਹਾਂਜੀ, ਉੱਥੋਂ ਅਦਾਲਤ ਵਿੱਚੋਂ ਲੈ ਕੇ ਆਏ ਸੀ ਬੱਚਿਆਂ ਨੂੰ।
ਤੇ ਤੁਹਾਨੂੰ ਕਿੱਦਾਂ ਪਤਾ ਲੱਗਿਆ ਵੀ ਅਰੈਸਟ ਕਰ ਲਿਆ ਇਹਨਾਂ ਨੇ ਪੁਲਿਸ ਨੇ?
ਸਾਨੂੰ ਉੱਥੇ ਵੀ ਪਤਾ ਲੱਗਾ, ਫਗਵਾੜਿਓਂ ਵੀ ਪਤਾ ਲੱਗਾ ਸਾਨੂੰ।
ਅੱਛਾ।
ਉੱਥੇ ਅਦਾਲਤ ਦੇ ਵਿੱਚ ਸਾਨੂੰ ਐਸ ਐਚ ਓ ਸਾਹਿਬ ਮਿਲੇ, ਉਹਨਾਂ ਨੂੰ ਅਸੀਂ ਉੱਥੇ ਖੜੇ ਸੀ, ਆਲੇ ਦੁਆਲੇ ਸਾਰੇ ਭਾਲ ਕਰ ਰਹੇ ਸੀ। ਉਹਨੇ ਸਾਨੂੰ ਕਿਹਾ, ਕਹਿੰਦੇ ਤੁਹਾਡੇ ਚੌਂਕੀ ਵਾਲੇ ਲੈ ਕੇ ਗਏ ਆ ਝੇੜੂ ਵਾਲੇ, ਕਹਿੰਦੇ ਤੁਸੀਂ ਕਿਹਨੂੰ ਲੱਭ ਕੀ ਸੀਗਾ, ਸਾਡੇ ਬੱਚੇ ਨਹੀਂ ਲੱਭ ਮਿਲ ਰਹੇ ਇਹਦੇ ਤਾਂ ਕਰਕੇ। ਉਹ
ਜਿਹੜੇ ਪਹਿ- ਜਿਹੜੇ ਪਹਿਲੇ ਪਹਿਲੇ ਮਾਮਲੇ ਦੀ ਤਰੀਕ ਭੁਗਤਣਗੇ, ਕੀ ਮਾਮਲਾ ਸੀ ਉਹ ਤਰੀਕ ਭੁਗਤਣਗੇ ਆ?
ਉਹ ਤਾਂ ਆਪਸ ਵਿੱਚ ਸੀ ਬੱਚਿਆਂ ਦੇ, ਬ- ਬੱਚੇ ਉਲਝੇ ਉਲਝੇ ਸੀ ਆਪਸ ਵਿੱਚ ਹੀ ਕੋਈ।
ਅੱਛਾ, ਲੜਾਈ ਦਾ ਕੇਸ ਸੀ।
ਹਾਂਜੀ, ਉੱਦਾਂ ਹੀ।
ਅੱਛਾ, ਤੇ ਜਿਹੜਾ ਆਹ ਪੁਲਿਸ ਨੇ ਮਾਮਲੇ ਉੱਥੋਂ ਕੋਰਟ ਚੋਂ ਚੱਕ ਲਿਆ, ਮਾਮਲਾ ਨੇ ਦੱਸਿਆ ਕੀ ਆ?
ਹਾਂਜੀ, ਕੋਈ ਨਹੀਂ ਜੀ ਨਹੀਂ, ਸਾਨੂੰ ਕੁਛ ਨਹੀਂ ਦੱਸਿਆ।
ਤੇ ਹੁਣ ਤੱਕ ਤੁਹਾਡੇ ਬੱਚੇ ਤੁਹਾਨੂੰ ਮਿਲੇ ਆ?
ਨਹੀਂ ਜੀ ਨਹੀਂ, ਸਾਨੂੰ ਦੱਸ ਵੀ ਨਹੀਂ ਰਹੇ ਕਿੱਥੇ ਆ ਸਾਡੇ ਬੱਚੇ, ਸਾਨੂੰ ਦਿਖਾ ਵੀ ਨਹੀਂ ਰਹੇ ਬੱਚੇ ਕਿੱਥੇ ਭੇਜ ਦਿੱਤੇ ਨੇ ਸਾਡੇ।
ਗੱਲਬਾਤ ਹੋਈ? ਕ ਅੱਛਾ, ਤੇ ਹੁਣ ਕੋਈ ਅਧਿਕਾਰੀ ਆਣ ਕੇ ਤੁਹਾਨੂੰ ਮਿਲਿਆ ਆਣ ਕੇ ਕੋਈ
ਹਾਂਜੀ, ਮੈਂ ਸਿਰਫ ਮੁਨਸ਼ੀ ਸਾਹਿਬ ਸੀ, ਉਹ ਕਹਿੰਦੇ ਸਾਨੂੰ ਇਹਦੇ ਬਾਰੇ ਜਾਣਕਾਰੀ ਨਹੀਂ ਹੈਗੀ।
ਵੀ ਬੱਚੇ ਕਿੱਥੇ ਤੁਹਾਡੇ?
ਹਾਂਜੀ, ਨਹੀਂ ਜੀ ਨਹੀਂ, ਦੱਸ ਨਹੀਂ ਰਹੇ ਸਾਨੂੰ।
ਮਤਲਬ ਤੁਹਾਨੂੰ ਕੋਈ ਨਹੀਂ ਦੱਸ ਰਿਹਾ ਵੀ ਬੱਚੇ ਕਿੱਥੇ ਤੁਹਾਡੇ?
ਸਾਡੇ ਬੱਚੇ ਸਾਨੂੰ ਚਾਹੀਦੇ ਆ, ਅਸੀਂ ਇਹ ਪੁਰਜ਼ੋਰ ਅਪੀਲ ਕਰਦੇ ਆ ਪ੍ਰਸ਼ਾਸਨ ਨੂੰ।
ਤਾਂ ਕਿੰਨੇ ਵਜੇ ਕੋਰਟ ਕਿੰਨੇ ਵਜੇ ਬੱਚੇ ਕੋਰਟ 'ਚ ਗਏ ਆ?
ਕੋਰਟ ਦੇ ਵਿੱਚ ਸਵੇਰੇ ਸਵਾ ਦਸ ਬੱਚੇ ਗਏ ਆ।
ਕਿੰਨੇ ਕੌਣ ਸੀ ਨਾਲ ਉਹਨਾਂ ਦੇ?
ਰਾਜਨ, ਅ, ਹੇਮੰਤ ਕੁਮਾਰ ਔਰ ਸੈਫ ਅਲੀ ਦੋਨੇ ਗਏ ਸੀ ਤਰੀਕ ਤੇ।
ਦੋਨੋਂ ਸੀ।
ਹਾਂਜੀ, ਮੇਰੇ ਕੋਲ ਹੋ ਕੇ ਗਏ ਐਜ ਮੈਂ ਸਟੈਂਪ ਵੈਂਡਰ ਤਹਿਸੀਲ ਕੰਪਲੈਕਸ ਫਗਵਾੜਾ ਵਿਖੇ।
ਉਸ ਤੋਂ ਮਤਲਬ ਉਹ ਉਹ ਜਿਹੜੇ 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 ਮਾ ਜਿਹੜੇ ਮਾਮਲੇ ਕੋਰਟ 'ਚ ਪੇਸ਼ ਹੋਏ ਆ, ਉਹ ਜ਼ਮਾਨਤ 'ਚ ਸੀ, ਕੇਸ ਭੁਗਤਦੇ ਪਏ ਆ, ਤੇ ਉਸ ਤੋਂ ਬਾਅਦ ਲਾਪਤਾ, ਕੋਈ ਪਤਾ ਨਹੀਂ ਕਿੱਥੇ ਗਏ ਕਿੱਥੇ ਨਹੀਂ।
ਹਾਂਜੀ, ਮੇਰੀ ਦੁਕਾਨ ਤੋਂ ਹੋ ਕੇ ਗਏ ਬੱਚੇ ਮੈਨੂੰ। ਹਾਂਜੀ, ਜ਼ਮਾਨਤ ਕੇਸ ਭੁਗਤਦੇ ਪਏ ਆ। ਹਾਂਜੀ, ਨਹੀਂ ਜੀ ਨਹੀਂ, ਪਤਾ ਨਹੀਂ।
ਫਿਰ ਤੁਹਾਨੂੰ ਤੁਹਾਨੂੰ ਕੀ ਲੱਗ ਰਿਹਾ ਵੀ ਪੁਲਿਸ ਨੇ ਚੱਕਿਆ ਉੱਥੋਂ?
ਹਾਂਜੀ ਹਾਂਜੀ,
ਤੇ ਕੀ ਮੰਗ ਕਰਦੇ ਹੋ, ਨਾਅਰੇਬਾਜ਼ੀ ਕਰ ਰਹੇ ਆ ਤੁਸੀਂ ਅੱਜ?
ਅਸੀਂ ਇਹ ਮੰਗ ਕਰੇ ਸਾਡੇ ਬੱਚੇ ਸਾਨੂੰ ਮਿਲਾਓ, ਸਾਨੂੰ ਦੱਸਿਆ ਜਾਵੇ ਕਿਉਂ ਇਹ ਨਹੀਂ ਬੱਚੇ ਸਾਡੇ ਚੁੱਕ ਕੇ ਲੈ ਕੇ ਆਉਂਦੇ ਆ, ਸਾਨੂੰ ਇਨਸਾਫ ਦਿੱਤਾ ਜਾਵੇ, ਸਾਨੂੰ ਇਨਸਾਫ ਮੰਗਦੇ ਅਸੀਂ।
ਪੂਰਾ ਨਾਂ ਕੀ ਹੈ ਤੁਹਾਡਾ?
ਕੁਲਦੀਪ ਕੌਰ।
ਇਹਨਾਂ ਦੇ ਇੱਕ ਦੋ ਲੜਕੇ ਆ ਵਿੱਚ, ਇੱਕ ਸੈਫ ਅਲੀ ਖਾਨ ਤੇ ਇੱਕ ਰਾਜਨ।
ਹਾਂਜੀ
ਇਹਨਾਂ ਦੇ ਤਿੰਨ ਸੌ ਸੱਤ ਦਾ ਮੁਕੱਦਮਾ ਪਹਿਲਾਂ ਇੱਕ ਸੌ ਉੱਨੀ ਬਟਾ ਇੱਕੀ ਦਰਜ ਆ। ਉਹਦੇ ਵਿੱਚ ਜਿਹੜਾ ਮਦਈ ਮੁਕੱਦਮਾ ਸੁਖਵੀਰ ਸ਼ੀਰਾ, ਉਹ ਇਹਨਾਂ ਨੇ ਸ਼ਰੇ ਮਨਾ ਲੈਂਦਾ ਕਿ ਮੇਰੇ ਬੰਦੇ ਇਸ ਹੋਈ ਆ, ਤੁਸੀਂ ਫੜਦੇ ਨਹੀਂ, ਸਾਲ ਹੋ ਗਿਆ ਇਸ ਮੁਕੱਦਮੇ ਨੂੰ।
ਜੀ। ਹੂੰ ਹੂੰ
ਉਹ ਅਸੀਂ ਇਹਨਾਂ ਦੀ ਅੱਜ ਕਲੀਅਰੈਂਸ ਕਰਨ ਲਈ ਗੱਲਬਾਤ ਇੱਕ ਦੂਜੇ ਦੇ ਸਾਹਮਣੇ ਸਾਹਮਣੇ ਕਰ ਲਈ, ਇਹਨਾਂ ਨੂੰ ਕੀਤਾ ਹੋਇਆ ਕੋਸ਼ਿਸ਼ ਲਈ ਲਿਆਂਦਾ ਹੋਇਆ ਵੀ ਤੁਸੀਂ ਦੱਸੋ ਵੀ ਜੋ ਵੀ ਇਨਵੈਸਟੀਗੇਸ਼ਨ ਸਾਹਮਣੇ ਆਉਂਦਾ ਫਿਰ ਅਸੀਂ ਇਹਨਾਂ ਨੂੰ ਤੁਹਾਨੂੰ ਦੱਸ ਦਿੰਦੇ।
ਸਰ ਜਿਹੜੇ
ਤੁਸੀਂ ਇਹਨਾਂ ਦੇ ਸਰ ਇਹ ਜਿਹੜੇ ਬੰਦੇ ਚੱਕੇ ਆ, ਇਹ ਕਿਹੜੀ ਜਗ੍ਹਾ ਤੋਂ ਚੱਕੇ ਜੀ?
ਸਰ ਜਿਹੜਾ
ਉਹ ਤਾਂ ਅਸੀਂ ਕਪੂਰਥਲਾ ਉੱਥੋਂ ਆਪਣੇ ਕੋਰਟ ਫਗਵਾੜੇ ਤੋਂ ਲਿਆਏ ਸੀ ਇਹਨਾਂ ਨੂੰ। ਇਹਨਾਂ ਦੀ ਤਰੀਕ ਤੋਂ ਬਾਅਦ ਇਹਨਾਂ ਨੂੰ ਅਸੀਂ ਕਈ ਵਾਰ ਸੁਨੇਹਾ ਭੇਜਿਆ, ਆਉਂਦੇ ਨਹੀਂ ਹੈਗੇ। ਅੱਜ ਇਹਨਾਂ ਨੂੰ ਇਹ ਕਲੀਅਰ ਕਰਨ ਲਈ ਗੱਲਬਾਤ, ਮਦਈ ਵੀ ਬੈਠਾ ਹੋਇਆ, ਇਹ ਵੀ ਬੈਠੇ ਹੋਇਆ, ਜੋ ਵੀ ਗੱਲਬਾਤ ਕਲੀਅਰ ਹੁੰਦੀ ਇਨਵੈਸਟੀਗੇਸ਼ਨ 'ਚੋਂ ਫਿਰ ਸਾਹਮਣੇ ਲਿਆਂਦੀ ਜਾਊਗੀ।
ਅੱਛਾ ਜੀ, ਤੇ ਇਹ ਅੱਜ ਕਿਹੜੀ ਤਰੀਕ, ਕਿਹੜੀ ਕਿਹੜੇ ਕੇਸ ਵਿੱਚ ਉੱਥੇ ਕਚਹਿਰੀ ਗਏ ਸੀ ਜੀ?
ਤਿੰਨ ਸੌ ਇਹਨਾਂ ਦੇ ਪਹਿਲਾਂ ਹੀ ਦਰਜਾ ਕੋ ਮੁਕੱਦਮਾ ਉੱਨੀ ਬਟਾ ਬਾਈ ਦਰਜਾ, ਤਿੰਨ ਸੌ ਤੇਈ ਪੱਚੀ ਦਾ ਮੁਕੱਦਮਾ ਪਹਿਲਾਂ ਹੀ ਦਰਜ ਇਹਨਾਂ ਦਾ।
ਅੱਛਾ ਜੀ।
ਸਰ ਜਿਹੜੇ ਚੱਕੇ ਆ ਦੋ ਮੁੰਡੇ, ਆਪਾਂ ਕੋਰਟ ਚੋਂ ਲਿਆਂਦੇ ਆ?
ਨਹੀਂ, ਅਸੀਂ ਕੋਰਟ ਚੋਂ ਨਹੀਂ ਲੈਂਦੇ, ਅਸੀਂ ਤਾਂ ਬਾਹਰੋਂ।
ਨਹੀਂ, ਉਹ ਕਹਿੰਦੇ ਜਦੋਂ ਤਰੀਕ ਭੁਗਤਣਗੇ ਸੀ ਪਹਿਲੇ ਕੇਸ ਦੇ ਵਿੱਚ।
ਨਹੀਂ ਨਹੀਂ ਨਹੀਂ, ਅਸੀਂ ਬਾਹਰ ਲੈਂਦੇ, ਕੋਈ ਤਰੀਕ ਤਾਂ ਭੁਗਤ ਆਏ ਅਸੀਂ।
ਨਹੀਂ, ਇਹ ਕਿੱਥੋਂ ਫਿਰ ਤੁਹਾਨੂੰ ਬਾਹਰ?
ਉਹ ਕਹਿੰਦੇ ਸਾਡੀ ਐਬਸੈਂਟ ਲੱਗੀ ਹੈ ਜੀ ਉੱਥੇ ਅੱਜ ਦੀ ਅੱਜ ਦੀ ਕਹਿੰਦੇ ਤਿੰਨ ਸੌ ਤੇਈ ਤੇ ਤਿੰਨ ਸੌ ਪੱਚੀ ਦੇ ਮੁਕੱਦਮੇ 'ਚ ਤਿੰਨ ਸੌ ਬਾਈ, ਤਿੰਨ ਸੌ ਤੇਈ ਕਹਿੰਦੇ ਉਹ, ਉਹਦੇ ਵਿੱਚ ਕਹਿੰਦੇ ਸਾਡੀ ਐਬਸੈਂਟ ਲੱਗੀ ਹੈ, ਸਾਨੂੰ ਉੱਥੇ ਹਾਜ਼ਰੀ ਨਹੀਂ ਲਾਉਣ ਦਿੱਤੀ ਗਈ ਮੁੰਡਿਆਂ ਨੂੰ
ਹਾਂਜੀ, ਹਾਂ, ਨਹੀਂ ਨਹੀਂ, ਇੱਥੋਂ ਉਹ ਸਾਨੂੰ ਨਹੀਂ ਪਤਾ, ਅਸੀਂ ਤਾਂ ਇਹਨੂੰ ਬਾਹਰੋਂ ਬੁਲਾਇਆ ਹੋਇਆ। ਅਸੀਂ ਕੋਈ ਨਾ ਚੱਕ ਕੇ ਲਿਆਂਦੇ ਨਾ ਕੁਛ ਨਹੀਂ, ਇਹਨੂੰ ਬੁਲਾਇਆ ਹੋਇਆ ਸੀ
ਸਰ ਸ਼ਾਮ ਦੇ ਕਹਿੰਦੇ ਲਾਇਆ ਹੋਇਆ ਧਰਨਾ ਛੇ ਵਜੇ ਦਾ, ਕੋਈ ਸਾਡੀ
ਕੱਲ੍ਹ ਸ਼ਾਮ ਦਾ।
ਅੱਜ ਸ਼ਾਮ।
ਪ- ਨਹੀਂ, ਅੱਜ ਸ਼ਾਮ ਦਾ ਛੇ ਵਜੇ ਦਾ ਧਰਨਾ ਲਾਇਆ ਹੋਇਆ ਕਿ ਸਾਡੀ ਕੋਈ ਪੁੱਛ ਗਿੱਛ ਨਹੀਂ ਹੋਈ। ਦੋ ਤਿੰਨ ਘੰਟੇ ਹੋ ਗਏ, ਕਹਿੰਦੇ ਕੋਈ ਵੀ ਫੋਨ ਵਗੈਰਾ ਵੀ ਤੁਹਾਨੂੰ ਕੀਤਾ ਸਰ ਇਹਨਾਂ ਨੇ।
ਨਹੀਂ, ਉਹ ਤਾਂ ਅਸੀਂ ਫਗਵਾੜੇ ਡਿਊਟੀ ਗਏ ਹੋਏ ਸੀ। ਬਾਕੀ ਇਹਨਾਂ ਦਾ ਜਿਹੜਾ ਹੈਗਾ ਸਾਡੇ ਕੋਲ ਮੋਹਤਬਰ ਬੰਦੇ ਇਹਨਾਂ ਦੇ ਆਏ ਸੀ, ਉਹਨਾਂ ਨੂੰ ਅਸੀਂ ਸਾਰੀ ਗੱਲਬਾਤ ਦੱਸ ਦਿੱਤੀ ਆ। ਉਹ ਜੋ ਵੀ ਇਨਵੈਸਟੀਗੇਸ਼ਨ ਦੀ ਗੱਲ ਆਈ ਉਹ ਸਾਰੀ ਤੁਹਾਨੂੰ ਕਲੀਅਰ ਕਰ ਦੇਣਗੇ।